ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਇਹ ਆਪਾਂ ਧੋ ਰਹੇ ਸੀਗੇ ਜੀ ਕੱਪੜੇ, ਕਈ ਦਿਨਾਂ ਬਾਅਦ ਧੋ ਰਹੇ ਸੀ ਅੱਜ। ਦੋ ਦਿਨ ਦਾ ਤਾਂ ਹੁਣ ਮੌਸਮ ਖਰਾਬ ਸੀ ਤੇ ਕੁਛ ਆਪਣੇ ਵਿਆਹ ਚੱਲ ਰਿਹਾ ਸੀਗਾ ਜੀ, ਕੱਪੜੇ ਵੀ ਅੱਜ ਇਕੱਠੇ ਹੋਏ ਪਏ ਸੀ ਜ਼ਿਆਦਾ। ਇਹ ਆਪਾਂ ਧੋ ਲਏ ਸੀਗੇ, ਸੁਕਾ ਲਾਂਗੇ ਇਹਨਾਂ ਨੂੰ। ਕੁਛ ਪਹਿਲਾਂ ਸੁੱਕਣੇ ਪਾ ਦਿੱਤੇ ਨੇ ਤੇ ਅੱਜ ਵੀ ਸਾਰੇ ਨਹੀਂ ਧੋਤੇ ਗਏ ਹਜੇ, ਅੱਧੇ ਆਪਾਂ ਕੱਲ੍ਹ ਨੂੰ ਧੋ ਲਾਂਗੇ। ਵਿਆਹ ਕਰਕੇ ਜ਼ਿਆਦਾ ਹੋਏ ਪਏ ਸੀਗੇ ਜੀ। ਕੁਛ ਚਿੱਟੇ ਕੱਪੜਿਆਂ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਧੋਣ ਨੂੰ, ਚਾਹੇ ਆਪਾਂ ਥੋੜ੍ਹਾ ਟਾਈਮ ਹੀ ਪਾਉਂਦੇ ਹਾਂ, ਪਰ ਧੋਣ ਨੂੰ ਇਹਨਾਂ ਨੂੰ ਫਿਰ ਵੀ ਟਾਈਮ ਲੱਗ ਜਾਂਦਾ। ਇਹ ਆਪਾਂ ਪਾ ਦਾਂਗੇ ਜੀ ਸੁੱਕਣੇ। ਹਜੇ ਮਸ਼ੀਨ ਦੇ ਵਿੱਚ ਇੱਕ ਵਾਰੀ ਹੋਰ ਚੱਲ ਰਹੇ ਨੇ ਜੀ, ਉਹ ਫੇਰ ਕੱਢ ਕੇ ਲਿਆਵਾਂਗੇ। ਤੇ ਕੁਛ ਆਪਾਂ ਇਹ ਪਹਿਲਾਂ ਪਾ ਦਿੱਤੇ ਨੇ ਸੁੱਕਣੇ। ਧੁੱਪ ਵਧੀਆ ਨਿਕਲੀ ਅੱਜ, ਬਹੁਤ ਵਧੀਆ ਸੁੱਕ ਜਾਣਗੇ ਕੱਪੜੇ। ਦੋ ਦਿਨ ਤਾਂ ਮੌਸਮ ਬਹੁਤ ਖਰਾਬ ਸੀਗਾ। ਜਲਦੀ ਸੁੱਕ ਜਾਣਗੇ ਮਸ਼ੀਨ 'ਚ ਸੁਕਾਈ ਕਰਕੇ, ਫਿਰ ਆਪਾਂ ਤਹਿਆਂ ਲਾ ਦਾਂਗੇ ਇਹਨਾਂ ਦੀਆਂ ਉਤਾਰ ਕੇ ਤਾਰ ਤੋਂ। ਅੱਜ ਇਹਨਾਂ ਨੂੰ ਸਾਂਭ ਦਾਂਗੇ, ਕੱਲ੍ਹ ਨੂੰ ਫਿਰ ਹੋਰ ਧੋਵਾਂਗੇ ਜੀ, ਫਿਰ ਉਹ ਹੋ ਜਾਣਗੇ। ਵਿਆਹ ਜਾਣ ਲੱਗੇ ਤਾਂ ਫਟਾਫਟ ਪਾ ਕੇ ਚਲੇ ਜਾਂਦੇ ਜੀ, ਇੱਕ ਸੂਟ ਲਾ ਲਿਆ, ਇੱਕ ਪਾ ਲਿਆ। ਜਾਂ ਧੋਣੇ ਆ ਫਿਰ ਔਖੇ ਨੇ, ਫਿਰ ਪਤਾ ਲੱਗਦਾ ਵੀ ਇੰਨੇ ਹੋ ਗਏ ਇਕੱਠੇ ਧੋਣ ਵਾਲੇ। ਅੱਜ ਤਿੰਨੇ ਤਾਰਾਂ ਭਰ ਲਈਆਂ ਸੀ ਆਪਾਂ ਧੋ ਕੇ ਕੱਪੜੇ। ਹੋਰ ਜਗ੍ਹਾ ਨਹੀਂ ਸੀ, ਤਾਰ ਨਹੀਂ ਬੰਨੀ ਆਪਾਂ ਕੋਈ ਨਾ ਸਾਈਡ ਤੇ, ਤੇ ਕੱਲ੍ਹ ਨੂੰ ਇਹ ਧੋ ਲਾਂਗੇ ਬਾਕੀ ਦੇ। ਇਹ ਸੁੱਕ ਜਾਣਗੇ, ਸੰਭਾਲੇ ਜਾਣਗੇ ਨਾਲ ਦੀ ਨਾਲ। ਚਿੱਟੇ ਕੁੜਤੇ ਪਜਾਮੇ ਸੀਗੇ ਤੇ ਨਾਲ ਹੋਰ ਸੀਗੇ ਚਿੱਟੇ ਕੱਪੜੇ। ਦਸ ਕੁ ਵਜੇ ਦਾ ਟਾਈਮ ਸੀਗਾ ਇੱਥੇ। ਬਹੁਤ ਵਧੀਆ ਸੁੱਕ ਗਏ ਅੱਜ ਤਾਂ ਸਾਰੇ ਕੱਪੜੇ। ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਜੀ ਝਾੜੂ ਲਾਉਣ। ਕੱਪੜੇ ਧੋਂਦੇ ਧੋਂਦੇ ਬਹੁਤ ਟਾਈਮ ਹੋ ਗਿਆ ਸੀ।
ਝਾੜੂ ਲਾ ਦਾਂਗੇ। ਪੋਚਾ ਵੀ ਕਈ ਦਿਨ ਹੋ ਗਏ ਵਿਆਹ ਕਰਕੇ ਲਾਏ ਨੂੰ, ਹੁਣ ਰਗੜ ਕੇ ਲਾਉਣਾ ਪਊਗਾ। ਪਹਿਲੇ ਦਿਨ ਤਾਂ ਜ਼ਿਆਦਾ, ਫਿਰ ਲੋਟ ਹੋ ਜਾਂਦਾ, ਵਧੀਆ ਲੱਗ ਜਾਂਦਾ। ਫਿਰ ਕੇ ਵਿਆਹ ਦੇ ਵਿੱਚ ਫਿਰ ਫਿਰ ਕੇ ਥੱਕੇ ਪਏ ਆ ਜੀ, ਕੋਡੇ ਹੋ ਕੇ ਝਾੜੂ ਲਾਉਣਾ ਵੀ ਔਖਾ ਹੋਇਆ ਪਿਆ, ਢੂਹੀ ਦੁਖਣ ਲੱਗ ਜਾਂਦੀ ਹੈ। ਚੰਗੀ ਤਰ੍ਹਾਂ ਲਾ ਲਾਂਗੇ ਝਾੜੂ ਆਪਾਂ। ਜਦੋਂ ਆਪਾਂ ਘਰੇ ਹੁੰਦੇ ਫਿਰ ਚੰਗੀ ਤਰ੍ਹਾਂ ਲਗਾ ਲੈ, ਜਾਣਾ ਹੁੰਦਾ ਕਿਤੇ ਫਿਰ ਜਲਦੀ ਜਲਦੀ ਲੱਗ ਜਾਂਦਾ, ਤਾਂ ਕਰਕੇ ਵੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਫਿਰ ਝਾੜੂ ਪੋਚਾ ਕਰਨ ਨੂੰ। ਝਾੜੂ ਤੋਂ ਬਾਅਦ ਆਪਾਂ ਹੋਰ ਕੰਮ ਕਰਾਂਗੇ ਜੀ, ਜਾਂ ਪੋਚਾ ਲਾਵਾਂਗੇ, ਨਹੀਂ ਕੋਈ ਹੋਰ ਕੰਮ ਕਰਾਂਗੇ। ਨੇ ਕੱਪੜੇ ਪਹਿਲਾਂ ਧੋਤੇ ਸੀ ਅੱਜ, ਝਾੜੂ ਬਾਅਦ ਚ ਲਾਇਆ ਸੀ। ਉਸ ਤੋਂ ਪਹਿਲਾਂ ਮੱਝਾਂ ਵੱਲ ਚਲੇ ਗਏ ਸੀ। ਮੱਝਾਂ ਵੱਲ ਵੀ ਕਾਫੀ ਟਾਈਮ ਲੱਗ ਜਾਂਦਾ ਸਵੇਰੇ ਸਵੇਰੇ, ਤਾਂ ਕਰਕੇ ਲੇਟ ਹੋ ਜਾਂਦੇ ਆ ਜੀ। ਲਓ ਜੀ, ਇਹ ਆਪਾਂ ਝਾੜੂ ਲਾ ਲਿਆ ਚੰਗੀ ਤਰ੍ਹਾਂ। ਰੇਤਾ ਤਾਂ ਜ਼ਿਆਦਾ ਨਹੀਂ ਹੁੰਦਾ ਜੀ ਇੱਧਰ। ਉਸ ਤੋਂ ਬਾਅਦ ਦਿਨ ਨੂੰ ਆਪਾਂ ਲੱਗ ਗਏ ਸੀਗੇ ਜੀ ਨਿੰਬੂ ਦਾ ਅਚਾਰ ਪਾਉਣ। ਕਈ ਦਿਨਾਂ ਦੇ ਲਿਆਂਦੇ ਹੋਏ ਸੀਗੇ ਨਿੰਬੂ, ਥੋੜ੍ਹੇ ਜਿਹੇ ਹਰੇ ਸੀਗੇ, ਨੂਣ ਵਾਲੇ ਪਾਣੀ ਦੇ ਵਿੱਚ ਪਾ ਕੇ ਆਪਾਂ ਰੱਖ ਦਿੱਤੇ ਸੀਗੇ ਤਿੰਨ ਚਾਰ ਦਿਨ, ਤੇ ਹੁਣ ਸਾਰੇ ਪੀਲੇ ਹੋ ਗਏ ਸੀ, ਪੋਲੇ ਵਧੀਆ, ਅਚਾਰ ਛੇਤੀ ਬਣ ਜੂਗਾ। ਮਸਾਲੇ ਰਗੜੇ ਹੋਏ ਲਿਆਂਦੇ ਸੀਗੇ ਜੀ ਆਪਾਂ, ਘਰੇ ਨਹੀਂ ਰਗੜੇ, ਤੇ ਵਿੱਚ ਕਾਲਾ ਨੂਣ ਮਿਕਸ ਕਰ ਲਿਆ ਸੀ ਇਹਨਾਂ ਦੇ, ਜਵੈਣ ਪਾਈ ਸੀ, ਸਾਰੀਆਂ ਚੀਜ਼ਾਂ ਥੋੜ੍ਹੇ ਥੋੜ੍ਹੇ ਮਿਕਸ ਕਰਕੇ ਨਿੰਬੂਆਂ ਨੂੰ ਚੀਰੇ ਦੇ ਕੇ ਵਿੱਚ ਭਰ ਕੇ ਪਾ ਰਹੇ ਹਾਂ ਜੀ। ਬਾਕੀ ਦਾ ਸਮਾਨ ਜਿਹੜਾ ਮਸਾਲੇ ਵਗੈਰਾ ਖੰਡ ਕੋਈ ਵੱਧ ਪਾਉਣੇ ਨੇ, ਉਹ ਉੱਪਰ ਪਾ ਦਾਂਗੇ ਫਿਰ। ਇਸ ਸਵੇਰੇ ਪਾਣੀ ਚੋਂ ਕੱਢ ਕੇ ਨਿੰਬੂ ਆਪਾਂ ਧੋ ਕੇ ਸੁੱਕਣੇ ਪਾ ਲਏ ਸੀ, ਦੋ ਘੰਟੇ ਧੁੱਪ ਲਵਾ ਲਈ, ਚੰਗੀ ਤਰ੍ਹਾਂ ਪਾਣੀ ਸੁਕਾ ਲਿਆ ਇਹਨਾਂ ਦਾ। ਉਸ ਤੋਂ ਬਾਅਦ ਫੇਰ ਲੱਗੇ ਸੀਗੇ ਅਚਾਰ ਬਣਾਉਣ।
ਚਾਰ ਚਾਰ ਪੀਸ ਕਰਤੇ ਸੀ ਆਪਾਂ ਨਿੰਬੂਆਂ ਦੇ, ਅਲੱਗ ਨਹੀਂ ਕਰੇ ਸੀ, ਮਤਲਬ ਚੀਰੇ ਦੇਤੇ ਸੀ ਤੇ ਉਹਦੇ ਵਿੱਚ ਮਸਾਲਾ ਭਰ ਕੇ ਸਿੱਧੇ ਰੱਖ ਰਹੇ ਸੀ ਵਰਤਮਾਨ ਦੇ ਵਿੱਚ। ਤੇ ਉੱਪਰ ਦੀ ਆਪਾਂ ਜਿਹੜੇ ਹੋਰ ਮਸਾਲੇ ਨੇ, ਖੰਡ, ਨੂਣ, ਸਾਰਾ ਕੁਝ ਜਿਹੜਾ ਉੱਪਰ ਪਾ ਦਾਂਗੇ ਜੀ। ਫੇਰ ਇਹ ਵਿੱਚ ਤਾਂ ਥੋੜ੍ਹਾ ਥੋੜ੍ਹਾ ਹੀ ਭਰਿਆ ਜਾਂਦਾ ਨਿੰਬੂਆਂ ਦੇ। ਖੰਡ ਤੇ ਨੂਣ ਨੇ ਪਾਣੀ ਛੱਡ ਦੇਣਾ, ਸਾਰਾ ਮਿਕਸ ਹੋ ਜਾਣਾ ਵਿੱਚ। ਜਦੋਂ ਅਚਾਰ ਆਪਾਂ ਹਿਲਾਉਂਦੇ ਹਾਂ ਡੇਲੀ, ਕਈ ਦਿਨ ਹਿਲਾਉਣਾ ਪੈਂਦਾ ਅਚਾਰ ਪਾਉਣ ਤੋਂ ਬਾਅਦ। ਤੇ ਇਹ ਅਚਾਰ ਨੂੰ ਆਪਾਂ ਦੋ ਸਾਲ ਤੱਕ ਵੀ ਰੱਖ ਸਕਦੇ ਹਾਂ ਜੀ, ਬਿਲਕੁਲ ਖਰਾਬ ਨਹੀਂ ਹੁੰਦਾ। ਮਿੱਠਾ ਅਚਾਰ ਬਣਾਵਾਂਗੇ ਆਪਾਂ। ਘਰ ਦੇ ਨਿੰਬੂ ਨੇ ਜੀ ਇਹ। ਦੋ ਵਰਤਮਾਨਾਂ ਦੇ ਵਿੱਚ ਪਾਵਾਂਗੇ ਆਪਾਂ, ਇੱਕ 'ਚ ਨਹੀਂ ਪਾਉਂਦੇ, ਜ਼ਿਆਦਾ ਭਰ ਜਾਂਦਾ ਫਿਰ ਉਹ ਹਿਲਦਾ ਨਹੀਂ ਹੈਗਾ ਜਦੋਂ ਆਪਾਂ ਹਿਲਾਉਂਦੇ ਹਾਂ ਪਹਿਲਾਂ ਕਈ ਦਿਨ, ਤਾਂ ਕਰਕੇ ਆਪਾਂ ਦੋ ਦੇ ਵਿੱਚ ਪਾ ਲੈਣੇ, ਚੰਗੀ ਤਰ੍ਹਾਂ ਹਿੱਲ ਜਾਂਦਾ, ਅਚਾਰ ਖਰਾਬ ਨਹੀਂ ਹੁੰਦਾ ਫਿਰ। ਅੱਠ ਨੌ ਕਿੱਲੋ ਨਿੰਬੂ ਸੀਗੇ। ਇਹ ਆਪਾਂ ਅੰਦਰ ਚੱਕ ਲਿਆ ਜੀ ਪਾ ਕੇ ਉੱਥੋਂ, ਤੇ ਉੱਪਰ ਪਾ ਦਿੱਤੀ ਹੈ ਖੰਡ। ਤੱਕ ਜੀ ਨਾਲ ਹੀ ਪਾ ਤਾ ਜੀ ਆਪਾਂ, ਬਸ ਕੋਈ ਮਿਣਿਆ ਨਹੀਂ ਕੁਛ ਨਹੀਂ, ਅੰਦਾਜ਼ੇ ਜੀ ਨਾਲ ਹੀ। ਤੇ ਇਹ ਪਾਵਾਂਗੇ ਜੀ ਜਵੈਣ, ਹਾਜ਼ਮੇ ਲਈ ਵਧੀਆ ਹੁੰਦੀ ਹੈ। ਕਾਲਾ ਲੂਣ ਤੇ ਸਿੰਪਲ ਲੂਣ ਵੀ ਪਾਵਾਂਗੇ। ਬਾਕੀ ਮਸਾਲੇ ਸਾਰੇ ਜਿਹੜੇ ਉਹ ਪੀਸੇ ਹੋਏ ਲੈ ਕੇ ਆਏ ਸੀਗੇ ਜੀ ਆਪਾਂ। ਕੁਛ ਆਪਾਂ ਵਿੱਚ ਭਰ ਦਿੱਤੇ ਨੇ ਨਿੰਬੂਆਂ ਦੇ ਤੇ ਕੁਛ ਉੱਪਰ ਪਾ ਦਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਬਿਲਕੁਲ ਸਿੰਪਲ ਤਰੀਕੇ ਨਾਲ ਅਚਾਰ ਪਾਇਆ ਆਪਾਂ ਤੇ ਖਰਾਬ ਵੀ ਨਹੀਂ ਹੁੰਦਾ ਦੋ ਸਾਲ ਤੱਕ। ਇਹ ਪਾ ਦਿੱਤੇ ਜੀ ਮਸਾਲੇ ਆਪਾਂ ਪੀਸੇ ਹੋਏ ਤੇ ਨੂਣ ਪਾ ਲਿਆ। ਧੁੱਪੇ ਧਰ ਦਿਆ ਕਰਾਂਗੇ, ਨਾਲੇ ਆਪਾਂ ਇਹਨੂੰ ਕਈ ਦਿਨ ਧੁੱਪ ਲਵਾਵਾਂਗੇ ਹੋਰ, ਤੇ ਨਾਲੇ ਹਿਲਾ ਦਿਆ ਕਰਾਂਗੇ ਜੀ। ਇਹ ਸਾਰੇ ਮਸਾਲੇ ਆਪਾਂ ਲੂਣ ਵਗੈਰਾ ਉੱਪਰ ਪਾ ਦਿੱਤਾ ਜੀ ਤੇ ਹੁਣ ਆਪਾਂ ਇਹਨਾਂ ਨੂੰ ਬੰਦ ਕਰਕੇ ਰੱਖ ਦਾਂਗੇ।